ਡਿਸਪਲਨ ਦੀ ਅਦਾਜ਼ਤ ਨਹੀਂ ਦਿੱਦੀ ਜੋ ਵਿਅਕਤੀ ਵੀ ਕਾਂਗਰਸ ਪਾਰਟੀ ਚ ਰਹਿ ਕੇ ਡਿਸਪਲਨ ਕਰੇਗਾ ਉਹਰੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਊਗੀ ਇਸੇ ਕਰਕੇ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ ਜਾਣਬੁੱਝ ਕੇ ਅਜੰਡੇ ਦੇ ਤਹਿਤ ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦੇ ਲੋਕ ਸਭਾ ਚੁੱਸਤਾ ਲੋਕ ਸਭਾ ਸੀਟਾਂ ਸੱਤਾ ਜਿੰਨੇ ਰਾਜ ਤੋਂ ਵੀ ਤਾਨ ਕੀਟਾਂ ਮਨੋ ਜਦੋਂ ਹੁਣ ਕਿਉਂ ਬੋਲਣਾ ਸ਼ੁਰੂ ਹੋਇਆ ਕਿਉਂਕਿ ਤੁਹਾਡੇ ਮਨ ਨੂੰ ਠੇਸ ਪਹੁੰਚਦੀ ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਮੇਰੇ ਮਨ ਨੂੰ ਜਵਾਂ ਠੇਸ ਨਹੀਂ ਪਹੁੰਚਦੀ ਮੈਂ ਨਿਆਰੇ ਲੈਂਦਾ ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ ਮੈਂ ਤਾਂ ਇਹ ਕਹਿਣਾ ਹੈ ਕਾਂਗਰਸ ਪਾਰਟੀ ਦਾ ਜੀਨੇ ਸੱਤਾ ਤੇ ਰਾਜ ਭਗ ਮੰਨੇ ਆ ਜਿੰਨਾ ਲੋਕਾਂ ਜਿਨ੍ਹਾਂ ਨੇ ਮਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਦੀ ਜਿਹੜੇ 4-4 ਸਾਲ ਮਨਿਸਟਰ ਰਹੇ ਫਿਰੋਦਿਆਂ ਤੇ ਰਹੇ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਏ ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ ਜ਼ੀਰੋ ਔਰ ਫੇਰ ਤੁਸੀਂ ਪਾਰਟੀ ਨੂੰ ਹੀ ਅਗਰ ਕੁਸੋਗੇ ਕੁਝ ਲੋਕ ਕਈ ਪਾਰਟੀ ਬਰਦਾਸ਼ਤ ਨਹੀਂ ਕਰੇ ਵਿਰੋਧੀ ਐਲੀਏਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ ਰਾਜਸਥਾਨ ਚ ਹੋਵੇ ਪੰਜਾਬ ਚ ਹੋਵੇ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜੀ ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ ਚ ਟਿਕਟ ਵਿਕਦੀ ਹੈ ਇੱਕ ਵਿਅਕਤੀ ਉਥੋਂ ਖੜਾ ਹੋ ਕੇ ਉੱਠ ਕੇ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ ਜੇ ਕੋਈ ਵਿਅਕਤੀ ਪਾਗਲ ਹੋ ਜਾਈਏ